ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ।
ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ।
ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ
ਸੀਤਲ ਹੋਏ।
ਜਿਸ ਕਾ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਹੇ, ਤਿਨ ਸਤਿਗੁਰ ਚਰਨ ਗਹੇ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ।
ਇਹ ਨਗਰ ਕੀਰਤਨ ਹਰ ਸਾਲ ਗੁਰਦੁਆਰਾ ਡੇਰਾ ਸਾਹਿਬ ਪੱਠੇਵਿੰਡਪੁਰ, ਜੋ ਕਿ ਇਸ ਦਾ ਪੁਰਾਣਾ ਨਗਰ ਹੈ, ਨਾਮ ਆ ਇੱਥੋਂ, ਕਿਉਂਕਿ ਇਹ ਨਗਰ ਜਿਹੜਾ ਪੱਠੇਵਿੰਡਪੁਰ ਆ, ਇਹ ਮਹਿਤਾ ਕਾਲੂ ਜੀ ਦਾ ਪੁਰਾਤਨ ਨਗਰ ਹੈ, ਗੁਰੂ ਨਾਨਕ ਸਾਹਿਬ ਵੱਡੇ ਵਡੇਰਿਆਂ ਨਗਰ ਆ, ਜਿਹਨੂੰ ਕਿ ਛੇਵੇਂ ਪਾਤਸ਼ਾਹ ਦੀ ਜਗ੍ਹਾ ਨੂੰ ਪ੍ਰਗਟ ਕੀਤਾ ਸੀਗਾ। ਤੋ ਗੁਰੂ ਮਹਾਰਾਜ ਦੇ ਨਗਰ ਹੋਣ ਕਰਕੇ ਤੇ ਹਰ ਸਾਲ ਸੰਗਤ, ਜਿਹੜੀ ਇਲਾਕੇ ਦੀ ਸੰਗਤ, ਸੰਪਰਦਾਇਆਂ, ਮਹਾਂਪੁਰਸ਼ ਤੇ ਜਿਹੜੇ ਬਾਬੇ ਲੱਖਾ ਸਿੰਘ ਜੀ ਇੱਥੇ ਕੋਟੇ ਵਾਲੇ ਸੇਵਾ ਕਰਾ ਰਹੇ, ਉਹਨਾਂ ਦੀ ਰਹਿਨੁਮਾਈ ਹੇਠ ਸੰਗਤ ਦੇ ਸਹਿਯੋਗ ਦੇ ਨਾਲ ਲੋਕਲ ਕਮੇਟੀ, ਸ਼੍ਰੋਮਣੀ ਕਮੇਟੀ ਦੇ ਸੰਬੰਧ ਦੇ ਨਾਲ, ਉਹਨਾਂ ਦੇ ਨਾਲ ਇਹ ਜਿਹੜਾ ਨਗਰ ਕੀਰਤਨ ਹੈ, ਡੇਰੇ ਸਾਹਿਬ ਤੋਂ ਬੀਬੀ ਨਾਨਕੀ ਜੀ ਦਾ ਜਿਹੜੇ ਸਹੁਰੇ ਪਿੰਡ ਸੀ ਸੁਲਤਾਨਪੁਰ ਲੋਧੀ, ਉਹਨਾਂ ਦੀ ਯਾਦ 'ਚ ਨਗਰ ਕੀਰਤਨ ਲੈ ਕੇ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੁਨੀਆ ਤੇ ਪਾਪ, ਅਨਿਆਂ, ਬਹੁਤ ਜ਼ਿਆਦਾ ਹੋਣ ਲੱਗ ਪਿਆ ਨਾ, ਫਿਰ ਧਰਤੀ ਨੇ ਪੁਕਾਰ ਕੀਤੀ ਰੱਬ ਕੋਲੇ, ਅਕਾਲ ਪੁਰਖ ਕੋਲੇ, ਸੱਚੇ ਪਾਤਸ਼ਾਹ, ਮੇਰੇ ਤੇ ਬਹੁਤ ਜ਼ਿਆਦਾ ਪਾਪ ਹੋਣ ਡਏ ਆ। ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਨਾ ਫਿਰ ਗੁਰੂ ਨਾਨਕ ਸਾਹਿਬ ਨੂੰ ਆਪ ਦਾ ਰੂਪ ਧਾਰ ਕੇ ਇੱਥੇ ਧਰਤੀ ਤੇ ਆਏ। ਅੱਜ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਹਨੇ ਦੁਨੀਆ ਨੂੰ ਤਾਰਿਆ, ਜਾ ਜਾ ਕੇ ਜਿੱਥੇ ਜਿੱਥੇ ਪਾਪੀ ਲੋਕ ਸੀ ਉਹਨਾਂ ਨੂੰ ਜਾ ਕੇ ਉੱਥੇ ਤਾਰਿਆ। ਅੱਜ ਉਹਨਾਂ ਦਾ ਅਵਤਾਰ ਪੁਰਬ ਆ ਭਲਕੇ, ਤੇ ਉਹਨਾਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਇਹ ਨਗਰ ਜੋ ਇੱਥੇ ਲੋਕਲ ਕਮੇਟੀ ਜਿਹਦੇ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਜੀ ਬ੍ਰਹਮਪੁਰਾ ਸਾਹਿਬ ਨੇ, ਮੈਂਬਰ ਪਿਆਰਾ ਸਿੰਘ ਹੋਣੀ ਆ, ਹੋਰ ਨਾਲ ਇਹਨਾਂ ਦੇ ਸਾਥੀ ਆ, ਮਹਾਂਪੁਰਸ਼ ਵੀ ਬਾਬੇ ਮੁੰਡੇ ਪਿੰਡ ਵਾਲੇ ਬਿਧੀ ਚੰਦ ਸਾਹਿਬ ਨੇ, ਬਾਬੇ ਨੰਦ ਸਿੰਘ ਹੋਣੀ, ਇੱਥੇ ਜੋ ਮਹਾਂਪੁਰਸ਼ ਸੇਵਾ ਕਰਾ ਰਹੇ ਨੇ, ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਇਹ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵੱਡਾ ਨਗਰ ਕੀਰਤਨ ਇੱਥੋਂ ਲੈ ਕੇ ਇਹਨਾਂ ਸੁਲਤਾਨਪੁਰ ਸਾਹਿਬ ਜਾਣਾ।
ਬਾਬੇ ਲੱਖਾ ਸਿੰਘ।
ਤੇ ਇਹ ਇੱਕ ਇੱਥੋਂ ਗੁਰੂ ਨਾਨਕ ਦੇਵ ਦੇ ਸੰਬੰਧ ਵਿੱਚ ਉਹਨਾਂ ਦੇ ਵਿਆਹ ਪੁਰਬ ਦੇ ਵੀ ਨਗਰ ਕੀਰਤਨ ਲੈ ਕੇ ਜਾਂਦੇ ਆ। ਸੋ ਇਹ ਅੱਜ ਅਵਤਾਰ ਪੁਰਬ ਦੇ ਸੰਬੰਧ ਵਿੱਚ ਇੱਥੋਂ ਨਗਰ ਕੀਰਤਨ ਸੰਗਤਾਂ ਬੜੇ ਵੱਡੇ ਜੋਸ਼ੋ ਖਰੋਸ਼ ਨਾਲ ਜਾ ਰਹੀਆਂ, ਸ਼ਰਧਾ ਭਾਵਨਾ ਨਾਲ ਜਾ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਾਹਿਬ ਪੱਠੇਵਿੰਡ ਤੋਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਪੁਰਖੀ ਨਗਰ ਤੋਂ ਹਰ ਸਾਲ ਨਗਰ ਕੀਰਤਨ ਲੋਕਲ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਦੀ ਸੇਵਾ, ਕਾਰ ਸੇਵਾ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਇੱਥੇ ਸੇਵਾ ਕਰਵਾ ਰਹੇ ਆ। ਇਸ ਮੌਕੇ ਤੇ ਸਤਿਕਾਰਯੋਗ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਆਏ, ਗੁਰਬਚਨ ਸਿੰਘ ਕਰਮੂ ਵਾਲਾ, ਇਲਾਕੇ ਦੀਆਂ ਸਮੁੱਚੀਆਂ ਸੰਗਤਾਂ। ਇਹ ਨਗਰ ਕੀਰਤਨ ਸ੍ਰੀ ਸੁਲਤਾਨਪੁਰ ਸਾਹਿਬ ਗੁਰਦੁਆਰਾ ਬੇਰ ਸਾਹਿਬ ਜਾ ਕੇ ਸੰਪੂਰਨਤਾ ਹੀ ਹੋਊਗੀ। ਸਾਰੇ ਦੇਸ਼ ਦੀਆਂ, ਵਰਲਡ ਦੀਆਂ ਸੰਗਤਾਂ ਨੂੰ ਮਹਾਰਾਜ ਦੇ ਅਵਤਾਰ ਪੁਰਬ ਦੀਆਂ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।